ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਮੱਝ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਣ ਵਾਲੀ ਆ ਬਈ, ਦਿਨ ਹਜੇ ਕਰਮ ਵਾਲੀ ਲੈਂਦੀ ਆ। ਤੇ ਜਿਸ ਘਰ ਤੇ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਜੋ ਪੁੱਛ ਲੈਨੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਬਾਬੂ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਵੀਰ ਜੀ, ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ, ਨੇੜੇ ਪੱਖੋਂ ਕੈਂਚੀਆਂ,
ਠੀਕ ਹੈ ਜੀ। ਠੀਕ ਹੈ, ਨੇੜੇ ਪਿੰਡ ਬਾਈ? ਠੀਕ ਹੈ ਬਾਈ, ਪੋਤਨਾ ਵੀ ਨੇੜੇ ਰਹਿ ਜਾਂਦਾ।
ਭੋਤਨਾ ਵੀ ਨੇੜੇ ਪੈਂਦਾ ਜੀ ਸਾਨੂੰ।
ਮੋਬਾਈਲ ਨੰਬਰ ਬੋਲ ਦਿਓ।
ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਇੱਕ ਸੌ ਸੰਤਾਲੀ ਚੁਰੰਜਾ ਤਿੰਨ ਸੌ ਬਾਰਾਂ।
ਹੂੰ ਠੀਕ ਹੈ ਬਾਈ। ਅਹ ਬਾਈ ਜਿਹੜੀ ਮੱਝ ਦੇ ਨੇ ਆਪਣੇ ਘਰ ਦੀ ਹੈ?
ਹਾਂਜੀ, ਘਰ ਦੀ ਮੱਝ ਹੈ ਇਹ ਜੀ।
ਠੀਕ ਆ, ਕਿਹੜਾ?
ਚੌ ਚੌਥੇ ਸੂਏ ਸੂੰਦੀ ਹੈ ਜੀ ਇਹ।
ਚੌਥਾ ਸੂਆ, ਠੀਕ ਆ। ਕਿੰਨੇ?
ਸੋ ਸੋਲਾਂ ਲੀਟਰ ਇਹਦਾ ਦੁੱਧ ਆ ਜੀ ਤੇ ਅਠਾਰਾਂ ਇਸ ਤਰੀਕ ਨੂੰ, ਅਠਾਰਾਂ ਅਗਸਤ ਨੂੰ ਇਹਦਾ ਟਾਈਮ ਪੂਰਾ।
ਠੀਕ ਆ। ਅੱਜ ਪੰਦਰਾਂ ਹੋ ਗਈ, ਅੱਜ ਪੰਦਰਾਂ ਤਰੀਕ ਹੋ ਗਈ, ਅਠਾਰਾਂ ਤਰੀਕ ਨੂੰ ਬਾਈ ਇਹਦੇ ਦਿਨ ਪੂਰੇ ਆ।
ਹਾਂਜੀ, ਇਹ ਦਿਨ ਪੂਰੇ ਹੈ।
ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਚੌਥਾ ਸੂਆ ਕਰਮ ਵਾਲੀ, ਕੱਦ ਫੁੱਲ ਆ ਹਨਾ?
ਚੌਥਾ ਸੂਆ। ਹਾਂਜੀ,
ਕੱਦ ਫੁੱਲ ਆ, ਕੱਚੀ ਆ, ਹਜੇ ਦਿਨ ਲੈਂਦੀ ਆ। ਫੇਸ ਬੜਾ ਚੰਗਾ, ਸਿੰਗ ਦੀ ਕੁਆਲਿਟੀ ਕਰਮ ਵਾਲੀ ਦੀ ਚੰਗੀ ਆ, ਦੋਨੇ ਸਿੰਗ ਇੱਕੋ ਜਿਹੇ ਆ।
ਸੀਮਨ ਇਹਦੇ ਸਿਰ ਹਿੰਦੁਸਤਾਨ ਦਾ ਲੱਗਿਆ ਹੋਇਆ ਤੇ ਜਿਹੜੇ ਤੋਂ ਗੱਭਣਾ ਆਪ ਇਹ ਯੁਵਰਾਜ ਸਾਹਿਬ ਦੀ ਹੈ।
ਹੂੰ ਠੀਕ ਆ, ਜਿਹੜੇ ਤੋਂ ਗੱਭਣ। ਹੂੰ ਜਵਰਾਜ ਦੀ ਹੈ।
ਹਾਂਜੀ,
ਠੀਕ ਆ ਬਾਈ, ਜਵਰਾਜ ਸੀਮਨ ਦੀ ਖੋਦ ਆ ਬਾਈ। ਅੱਗੇ ਸ਼ੇਰੇ ਪੰਜਾਬ, ਸ਼ੇਰੇ ਹਿੰਦੁਸਤਾਨ ਦਾ।
ਸਿਰੇ ਹਿੰਦੁਸਤਾਨ।
ਠੀਕ ਆ, ਸੀਮਨ ਇਹਦੇ ਲੱਗਿਆ ਵਾ ਬਾਈ। ਆਰਡਰ ਦੇਖੋ, ਆਰਡਰ ਗਾਵਾਂ ਵਰਗਾ। ਇੱਥੋਂ ਸਾਹਮਣੇ ਕੈਮਰਾ ਮਾਰਦੇ ਨੇ, ਪਛਾਂ ਤੋਂ ਵੀ ਆਰਡਰ ਦਿੰਦਾ, ਅੱਗਿਓਂ ਵੀ ਆਰਡਰ ਦਿੰਦਾ ਬਾਈ। ਥਣ ਬਹੁਤ ਚੰਗਾ। ਚਵਾਈ ਕਿਵੇਂ ਸੀ ਬਾਈ?
ਚੁਆਈ ਪੂਰੀ ਵਧੀਆ ਜੀ ਇਹਦੀ, ਜਿਵੇਂ ਮਰਜ਼ੀ ਕੋਈ ਚੋਵੋ।
ਹੂੰ ਕੱਲਾ ਕੱਲਾ ਥਣ ਪੂਰੀ ਵਿੱਚੀ ਤੇ ਥਣ ਆ ਬਾਈ। ਖੋਲ ਦੋ ਬਾਈ, ਮਾੜੀ ਤੋੜ ਕੇ ਦਿਖਾ ਦੋ।
ਆਪ ਤੋਰ ਕੇ
ਆ ਮੁੱਲ ਕੀ ਹੈ ਜਾਇਜ਼ ਜਰਾ?
ਮੁੱਲ ਇਹਦਾ ਜੀ ਦੋ ਲੱਖ ਰੁਪਈਆ ਕਰ।
ਮਾਨਤਾਨ ਹੋ ਜੂ?
ਹਾਂਜੀ, ਮਾਨਤਨ ਕਰ ਦਾਂਗੇ ਮੌਕੇ ਤੇ, ਵਧੀਆ ਮਾਨਤਨ ਕਰ ਦਾਂਗੇ।
ਠੀਕ ਆ ਬਾਈ, ਦੋ ਲੱਖ ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ।
ਹਾਂ
ਕੱਦ ਫੁੱਲ ਆ, ਪਿੱਠ ਪੁੜਾ ਚੰਗਾ ਬਾਈ, ਸਿੰਗ ਕੁਆਲਿਟੀ ਚੰਗੀ ਆ ਤੇ ਨੇੜ ਤੋਂ ਆਰਡਰ ਜ਼ਰੂਰ ਚੈੱਕ ਕਰਵਾਵਾਂਗੇ। ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ। ਆਰਡਰ ਦੇਖੋ ਬਾਈ, ਗਾਵਾਂ ਵਰਗਾ ਲੇਵਾ ਕਰਮ ਵਾਲੀ ਤਿਆਰ ਕਰ ਦਿੰਦੇ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਬ ਤੇ ਆ ਬਾਈ। ਰੱਬ ਆਪਣੇ ਘਰ ਦਾ ਸਾਰਾ ਹੀ ਚੰਗਾ ਹੈ ਨਾ ਬਾਈ?
ਹਾਂਜੀ ਹਾਂ ਹਾਂਜੀ ਹਾਂ, ਇਹਦੀ ਭੈਣ ਦੀ ਹੋਈ ਕੱਟੀ ਹੈ।
ਆਹ ਝੋਟੀ ਵੀ ਚੰਗੀ ਆ ਨਾਲ ਦੀ। ਅੱਛਾ, ਹੂੰ ਚੰਗੀ ਆ ਬਾਈ ਮੱਝ।
ਹਾਂਜੀ ਹਾਂ,
ਕੱਦ ਦੇਖੋ, ਕੱਦ ਫੁੱਲ ਆ ਬਾਈ, ਕੋਈ ਛੋਟਾ ਨਾ ਕੱਦ ਮੰਨਿਓ ਹਨਾ, ਫੁੱਲ ਕੱਦ ਦਾ, ਤੋਰਾ ਤਾਰਾ ਕਮਾਲ ਦਾ ਬਾਈ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਚੰਗੀ ਆ, ਹੁਣ ਠੰਡੀ ਸੀਲ ਆ, ਘਰੇ ਚੋਣ ਵਾਲੀ ਆ ਜੀ।
ਪੂਰੀ ਠੰਡੀ ਸੀਲ ਹੈ ਜੀ।
ਹੂੰ ਠੀਕ ਆ, ਪੂਰੀ ਠੰਡੀ ਸੀਲ ਆ ਬਾਈ, ਕਹਿੰਦਾ ਜਿਵੇਂ ਮਰਜ਼ੀ ਚਵਾਈ ਚਵਾਈ, ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ।
ਹਾਂਜੀ
ਆਹ ਝੋਟੀ ਬਹੁਤ ਚੰਗੀ ਆ। ਇਹਦੀ ਝੋਟੀ ਕਿਹੜੀ ਆ ਜੀ ਪਿਛਲੇ ਸੂਏ ਦੀ?
ਹਾਂਜੀ,
ਇਹਦੀ ਪਿਛਲੇ ਸੂਏ ਦੀ ਝੋਟੀ ਹੈਗੀ ਆ ਕੋਈ?
ਇਹ ਕਿਵੇਂ ਇਸ ਤਰ੍ਹਾਂ ਜੀ?
ਪਿਛਲੇ ਸੂਏ ਦੀ ਝੋਟੀ ਹੈਗੀ ਇਹਦੀ ਕੋਈ?
ਇਹਦੀ ਇਹਦੀ ਉਹ ਨਾਲ ਹੀ ਖੜੀ ਹੈ ਜੀ।
ਹਾਂ। ਅੱਛਾ ਅੱਛਾ, ਠੀਕ ਆ।
ਉਦੋਂ ਗਾਹਾਂ ਵੀ ਇਹਦੇ ਨਾਲ ਦੀ ਕੋਈ ਇਸੇ ਦੀ ਹੈ।
ਇਸੇ ਦੀ ਹੋਈ ਆ।
ਹਾਂਜੀ।
ਠੀਕ ਆ, ਕੱਟੀਆਂ ਹੀ ਦਿੰਦੀ ਆ ਜ਼ਿਆਦੇ?
ਇਹ ਕੱਟੀਆਂ ਹੀ ਹੈ ਜੀ, ਤੀਜੀ ਉਹ ਕੱਟੀ ਇਹਦੀ ਖੜੀ ਹੈ, ਚੌਥੇ ਸੂਏ ਖੁਦ ਆਪ ਸੂੰਦੀ।
ਠੀਕ। ਅੱਛਾ, ਉਹ ਵੀ ਦਿਖਾ ਲਏ ਬਾਈ ਨਾਲ ਇਹਦੀ ਪਿਛਲੇ ਸੂਏ ਦੀ ਕੱਟੀ ਬਾਈ ਕਹਿੰਦਾ ਆ ਗਈ ਹੈ ਨਾ, ਤੇ ਉਦੋਂ ਪਿਛਲੇ ਸੂਏ ਦੀ ਵੀ ਨਾਲ ਹੀ ਖੜੀ ਆ ਬਾਈ। ਠੀਕ ਆ, ਰਵਾ ਚੰਗਾ ਹਨਾ ਬਾਈ, ਕੱਟੀਆਂ ਬਹੁਤ ਚੰਗੀਆਂ ਪਾਉਂਦੀ ਆ ਤੇ ਮੱਝ ਖੁਦ ਵੀ ਬਾਈ ਚੰਗੀ ਆ। ਤੇ ਕਿਸੇ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ।
ਆ ਕੱਢ ਦੇ ਮੜੇ ਜਗ੍ਹਾ।
ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।